ਵਰਲਡ ਹਾਰਟ ਡੇ ਸੰਬੰਧੀ ਬਟਾਲਾ ਦੇ ਸਰਬਸੁਖ ਹਸਪਤਾਲ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਇੱਕ ਮਿਨੀ ਮੈਰਾਥਨ ਦੌੜ ਦਾ ਆਯੋਜਿਤ ਕੀਤਾ ਗਿਆ ਅਤੇ ਵੇਖਣ ਵਿੱਚ ਆਇਆ ਕਿ ਇਸ ਵਿੱਚ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼ੈਰੀ ਕਲਸੀ ਸਮੇਤ ਸੈਂਕੜੇ ਨੌਜਵਾਨ ਸਮਾਜ ਸੇਵਕ ਅਤੇ ਡਾਕਟਰਾਂ ਨੇ ਹਿੱਸਾ ਲਿਆ। ਇਸ ਮੌਕੇ ਉਹਨਾਂ ਵੱਲੋਂ ਦੌੜ ਲਗਾਈ ਗਈ ਅਤੇ ਸਾਰਿਆਂ ਨੂੰ ਤੰਦਰੁਸਤ ਰਹਿਣ ਅਤੇ ਖਾਸ ਕਰਕੇ ਆਪਣੇ ਦਿਲ ਨੂੰ ਤੰਦਰੁਸਤ ਰੱਖਣ ਦਾ ਸੁਨੇਹਾ ਦਿੱਤਾ ਗਿਆ। ਗੱਲਬਾਤ ਦੌਰਾਨ ਵਿਧਾਇਕ ਸ਼ੈਰੀ ਕਲਸੀ ਅਤੇ ਡਾਕਟਰਾਂ ਵੱਲੋਂ ਮੈਸੇਜ ਦਿੱਤਾ ਗਿਆ ਕਿ ਸਾਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਦੌੜ ਅਤੇ ਕਸਰਤ ਜ਼ਰੂਰੀ ਹੈ।
ਬਿਲਕੁਲ ਜੀ, ਅੱਜ ਦਾ ਜਿਹੜਾ ਇੱਕ ਮੈਸੇਜ ਬਟਾਲੇ ਲੋਕਾਂ ਵਾਸਤੇ ਵੀ ਜੇ ਬੰਦੇ ਦਾ ਹਾਰਟ ਤੰਦਰੁਸਤ ਹੈ ਤੇ ਬੰਦਾ ਤੰਦਰੁਸਤ ਹੈ। ਸੋ ਸਰਬ ਸੁਖ ਹਸਪੀਟਲ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਜਦੋਂ ਮੈਨੂੰ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਔਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਵੀ ਜ਼ਰੂਰ ਤੁਹਾਡੇ ਕੋਲ ਪਹੁੰਚਾਂਗਾ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਕਈ ਵਾਰੀ ਸਾਨੂੰ ਇੱਥੋਂ ਰੈਫਰ ਕਰਨਾ ਪੈਂਦਾ ਸੀ, ਅੰਮ੍ਰਿਤਸਰ ਨੂੰ ਲੈ ਜਾਓ, ਅੱਜ ਉਹ ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਸਰਬ ਸੁਖ ਹਸਪੀਟਲ ਦੇ ਵਿੱਚ ਆ ਚੁੱਕੀਆਂ ਨੇ ਔਰ ਅੱਜ ਹੁਣ ਮੈਂ ਜਾ ਕੇ ਉਹ ਵੀ ਮਸ਼ੀਨਾਂ ਦਾ ਜਿਹੜਾ ਦੇਖ ਰਹੇ ਹਾਂ ਆਪਾਂ। ਔਰ ਮੈਨੂੰ ਆਸ ਹੈ ਵੀ ਕਿਉਂਕਿ ਬਟਾਲਾ ਜਿਹੜਾ ਸਾਡਾ ਸਟੈਪ ਬਾਏ ਸਟੈਪ ਜਿਹੜਾ ਤਰੱਕੀ ਦੇ ਰਾਹਾਂ ਵੱਲ ਨੂੰ ਜਾਈ ਜਾ ਰਿਹਾ। ਸੋ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਇਸ ਹਾਰਟ ਦੀ ਕੋਈ ਵੀ ਕਮੀ ਹੈ, ਦਿੱਕਤ ਹੈ, ਉਹਦਾ ਚੈੱਕਅਪ ਜਿਹੜਾ ਸਮੇਂ ਸਿਰ ਕਰਾਉਂਦੇ ਰਹੀਏ, ਕਿਉਂਕਿ ਇਹੋ ਕਈ ਵਾਰੀ ਮੈਂ ਦੇਖਿਆ, ਕਈ ਵਾਰੀ ਸਾਡੇ ਐਸੇ ਕਈ ਲੋਕ ਜਿਨ੍ਹਾਂ ਨੂੰ ਕਦੀ ਸੋਚਿਆ ਨਹੀਂ ਸੀ ਵੀ ਉਹ ਵੀ ਸਾਡੇ ਤੋਂ ਜੁਦਾ ਹੋ ਜਾਣਗੇ, ਉਹ ਹਾਰਟ ਦੀਆਂ ਪ੍ਰੋਬਲਮਾਂ ਕਰਕੇ ਉਹ ਵੀ ਉੱਥੋਂ ਜਿਹੜਾ ਵੀ ਅਟੈਕ ਜਦੋਂ ਹੋਇਆ ਤੇ ਉਹਨਾਂ ਦੀਆਂ ਡੈਥਾਂ ਹੋ ਹੋ ਗਈਆਂ। ਸੋ ਮੈਂ ਇਹੋ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣੇ ਚੈੱਕਅਪ ਵੱਲੋਂ ਕੋਈ ਕਮੀ ਨਾ ਛੱਡੀ ਜਾਵੇ।
ਸ਼ੈਰੀ ਕਲਸੀ
ਸਰ ਤੁਸੀਂ ਸਰ ਤੁਸੀਂ ਵੀ ਕਾਫੀ ਫਿੱਟ ਨਜ਼ਰ ਆਉਂਦੇ ਹੋ, ਇੰਨੇ ਚਿਰ ਤੱਕ ਹਾਰਟ ਵੀ ਹੋਇਆ, ਭੱਜ ਨੱਠ ਵੀ ਹੈਗੀ ਆ, ਲੀਡਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ <laughs> ਲੀਡਰਾਂ ਨੂੰ ਜਿਹੜੇ ਤੇ ਚਲੋ ਜਵਾਨ ਨੇ ਉਹਨਾਂ ਨੂੰ ਤਾਂ ਮੈਂ ਇਹੋ ਕਹੂੰਗਾ ਵੀ ਤਗੜੇ ਹੋ ਕੇ ਇੱਕ ਲੋਕਾਂ 'ਚ ਪੈਗਾਮ ਰੱਖੋ ਤੰਦਰੁਸਤੀ ਦਾ ਔਰ ਲੋਕਾਂ ਨੂੰ ਅਵੇਅਰ ਕਰੀਏ, ਠੀਕ ਹੈ। ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਮੈਂ ਹੁਣ ਇਹੋ ਕਹੂੰਗਾ ਵੀ ਸਿਆ- ਵੀ ਸਿਆਸਤ 'ਚੋਂ ਹੁਣ ਰੈਸਟ ਕਰ ਲੈਣ ਤੇ ਠੀਕ ਹੈ, ਕੋਈ ਨਹੀਂ, ਨਵੇਂ ਬੰਦਿਆਂ ਨੂੰ ਮੌਕਾ ਦੇਣ।
ਸਰ ਸ਼ੈਰੀ ਕਲਸੀ ਪਹਿਲੇ ਹੀ ਲੋਕ।
ਜੀ ਮੈਂ ਤੇ ਇਹੋ ਬੇਨਤੀ ਕਰਦਾ, ਇਹ ਵੀ ਨਹੀਂ ਵੀ ਚਲੋ ਜਿਹਨਾਂ ਨੂੰ ਕੋਈ ਹਾਰਟ ਦੀ ਦਿੱਕਤ ਆ, ਪ੍ਰੋਬਲਮ ਆ, ਉਹਨਾਂ ਨੇ ਤੇ ਚਲੋ ਆਪਣਾ ਟ੍ਰੀਟਮੈਂਟ ਕਰਾਉਣਾ ਹੀ ਕਰਾਉਣਾ। ਜਿਹੜੇ ਤੰਦਰੁਸਤ ਵੀ ਨੇ, ਕਈ ਵਾਰੀ ਆਪਾਂ ਇਗਨੋਰ ਕਰ ਦਿੰਦੇ ਆ ਨਿੱਕੀਆਂ ਮੋਟੀਆਂ ਬਿਮਾਰੀਆਂ ਨੂੰ, ਉਹਨੂੰ ਇਗਨੋਰ ਕਰਕੇ ਕਹਿ ਦਈਦਾ ਵੀ ਕੁਛ ਨਹੀਂ ਹੋਇਆ, ਪਰ ਫਿਰ ਉਹਦਾ ਖਾਮਿਆਜਾ ਸਾਨੂੰ ਵੱਡਾ ਜਿਹੜਾ ਭੁਗਤਣਾ ਪੈਂਦਾ। ਸੋ ਮੈਨੂੰ ਇਹੋ ਮੇਰੀ ਬੇਨਤੀ ਹੈ ਵੀ ਅਵੇਅਰ ਕਰਨਾ ਵੀ ਤਗੜੇ ਹੋ ਕੇ ਆਪਾਂ ਆਪਣੇ ਸਰੀਰ ਦਾ ਚੈੱਕਅਪ ਜਿਹੜਾ ਉਹ ਸਮੇਂ ਸਿਰ ਕਰਾਉਂਦੇ ਰਹੀਏ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਉਨੱਤੀ ਤਰੀਕ ਨੂੰ ਜਿਹੜਾ ਕਿ ਵਰਲਡ ਹਾਰਟ ਡੇ ਆ, ਵਰਲਡ ਹਾਰਟ ਡੇ ਦਾ ਇਹਦਾ ਰਿਗਾਰਡਿੰਗ ਆਪਾਂ ਜਿਹੜੀ ਅੱਜ ਇੱਕ ਛੋਟੀ ਜਿਹੀ ਵਾਕ ਜਾਂ ਮੈਰਾਥਨ ਆਰਗੇਨਾਈਜ਼ ਕੀਤੀ ਹੈ, ਜਿਹਦੇ ਵਿੱਚ MLA ਸਾਹਿਬ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਬੀਇੰਗ ਏ ਯੂਥ, ਉਹਨਾਂ ਨੇ ਆ ਕੇ ਸਾਨੂੰ ਇੱਕ ਮੋਟੀਵੇਸ਼ਨ ਦਿੱਤੀ ਹੈ ਕਿ ਆਪਣੇ ਹਾਰਟ ਨੂੰ ਤੰਦਰੁਸਤ ਰੱਖਣਾ ਚਾਹੀਦਾ, ਕਿਉਂਕਿ ਇੱਕ ਹਾਰਟ ਦੀ ਐਮਰਜੈਂਸੀ ਇੱਕ ਇੱਦਾਂ ਦੀ ਹੈ ਵੀ ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਨਹੀਂ ਦਿੰਦੀ, ਤੇ ਹਾਰਟ ਦੀ ਫਿਟਨੈਸ ਬਹੁਤ ਜ਼ਰੂਰੀ ਆ। ਔਰ ਸਰਬਸੁਖ ਹਸਪੀਟਲ ਵੱਲੋਂ ਇੱਕ ਕਾਰਡੀਅਕ ਯੂਨਿਟ ਸ਼ੁਰੂ ਕੀਤਾ ਗਿਆ ਆ, ਜਿਹਦੇ ਕਿ ਹੈਡ ਡਾਕਟਰ ਆਬਿਦ ਨੇ, ਡੀਐਮ ਕਾਰਡੀਓਲੋਜਿਸਟ ਨੇ ਔਰ ਬਟਾਲੇ ਦੇ ਪਹਿਲੇ ਡੀਐਮ ਕਾਰਡੀਓਲੋਜਿਸਟ ਨੇ, ਤੇ ਬਟਾਲੇ ਦੇ ਵਿੱਚ ਪਹਿਲਾ ਇੱਦਾਂ ਦਾ ਸੈਂਟਰ ਹੈ ਜਿਹੜੀ ਹਾਰਟ ਦੀ ਹਰ ਇੱਕ ਐਮਰਜੈਂਸੀ ਨੂੰ ਡੀਲ ਕਰਦਾ, ਚਾਹੇ ਉਹ ਕੋਈ ਹਾਰਟ ਦਾ ਅਟੈਕ ਹੋਵੇ, ਚਾਹੇ ਕੋਈ ਕਿਸੇ ਦੀ ਧੜਕਣ ਘਟੀ ਹੋਵੇ। ਇਹ ਪਹਿਲਾ ਇੱਦਾਂ ਦਾ ਸੈਂਟਰ ਹੈ ਜਿੱਥੋਂ ਕਿਸੇ ਨੂੰ ਨਾ ਨਹੀਂ ਕੀਤੀ ਜਾਂਦੀ ਔਰ ਹਾਰਟ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ ਨੇ, ਡਾਕਟਰ ਸਾਹਿਬ ਚੌਵੀ ਬਾਈ ਸੱਤ ਅਵੇਲੇਬਲ ਨੇ। ਮੈਂ ਚਾਹੂੰਗਾ ਕਿ MLA ਸਾਹਿਬ ਸਾਡੇ ਨਾਲ ਅੱਜ ਵਾਕ ਕਰਕੇ ਉੱਥੋਂ ਤੱਕ ਜਾਣ, ਜਾ ਕੇ ਸਾਡੀਆਂ ਮਸ਼ੀਨਾਂ ਦੀ ਇਨੋਗ੍ਰੇਸ਼ਨ ਕਰਨ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਆਪਣੀਆਂ ਮਸ਼ੀਨਾਂ ਇੱਕ ਵਾਰੀ ਹਾਰਟ ਦੀਆਂ ਸਾਰੀਆਂ ਵਿਖਾਈਏ, ਤਾਂ ਕਿ ਸ਼ਹਿਰ ਦੇ ਲੋਕ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ, ਤਾਂ ਕਿ ਜਿਨ੍ਹਾਂ ਦੀ ਹਨੇਰੇ ਸਵੇਰੇ ਕੋਈ ਜਾਣ ਦੀ ਦਿੱਕਤ ਆਉਂਦੀ ਆ, ਜਿਨ੍ਹਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ, ਉਹ ਨਾ ਜਾਣਾ ਪਵੇ। ਤੇ ਮੈਂ ਬੇਨਤੀ ਕਰਾਂਗਾ MLA ਸਾਹਿਬ ਨੂੰ ਵੀ ਇੱਕ ਵਾਰੀ ਉਹ ਵੀ ਇਸ ਚੀਜ਼ ਨੂੰ ਥੋੜ੍ਹਾ ਜਿਹਾ।
ਉਨੱਤੀ ਤਰੀਕ ਨੂੰ ਸਰ, ਇਹ ਕਿਹੜਾ ਉਨੱਤੀ ਤਰੀਕ ਨੂੰ ਵਰਲਡ ਹਾਰਟ ਡੇ ਤੇ ਕੀ ਤੁਸੀਂ ਕਰ ਰਹੇ ਹੋ ਲੋਕਾਂ ਲਈ?
ਉਹ ਜਿਹੜਾ ਡਾਕਟਰ ਸਾਹਿਬ ਜਿਹੜਾ ਤੁਹਾਨੂੰ ਦੱਸਣਗੇ ਅੱਗੇ ਦਾ ਪ੍ਰੋਗਰਾਮ। ਉਨੱਤੀ ਤਰੀਕ ਨੂੰ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਹਾਰਟ ਦਾ ਫ੍ਰੀ ਕੈਂਪ ਲਾਇਆ ਜਾਏ, ਜਿਹਦੇ ਵਿੱਚ ਇੱਕ ਫ੍ਰੀ ਚੈੱਕਅਪ ਹੋਵੇ ਤੇ ਨਾਲ ਕਿਸੇ ਨੂੰ ਜੇ ਕੋਈ ਈਕੋ ਦੀ ਲੋੜ ਆ ਤੇ ਅਸੀਂ ਘੱਟ ਤੋਂ ਘੱਟ ਰੇਟ ਤੇ ਕਰ ਸਕੀਏ, ਅਫੋਰਡੇਬਲ ਰੇਟ ਤੇ ਉਹਨਾਂ ਨੂੰ ਕਰਕੇ ਦਈਏ।
ਅੱਜ ਕਿੱਥੋਂ ਲੈ ਕੇ ਕਿੱਥੋਂ ਤੱਕ ਹੈ ਜੀ ਮੈਰਾਥਨ?
ਮੈਰਾਥਨ ਅੱਜ ਬੇਰਿੰਗ ਕਾਲਜ ਤੋਂ ਸ਼ੁਰੂ ਕਰਕੇ ਤੇ ਸਾਡੇ ਸਰਬਸੁਖ ਹਸਪੀਟਲ ਕਾਦੀਆਂ ਰੋਡ ਤੱਕ ਹੈ, ਤਾਂ ਕਿ ਇੱਕ ਜਿਹੜੀ ਅਵੇਅਰਨੈਸ ਅਸੀਂ ਫੈਲਾ ਸਕੀਏ।
अटैक का सबसे बड़ी अलामत जो है वो आ, दिल में दर्द होना, छाती में आ, जो अक्सर लेफ्ट साइड में हो जाती है हार्ट की दर्द, और उसके बाद उसका सांस चढ़ता है, पसीना आ जाता है और एकदम से ब्लड प्रेशर कम होने लगता है। उसके बाद इमीडिएटली उन पेशेंट्स को विदाउट वेस्टिंग टाइम उनको इमीडिएटली किसी कार्डियक सेंटर में शिफ्ट करके उनका इलाज कराना चाहिए।
सर, फर्स्ट एड क्या देनी चाहिए? पता चले कि हार्ट अटैक आ रहा है तो ऑन the spot कोई भी सहूलत ना हो अपने पास, तो क्या फर्स्ट एड देना?
फर्स्ट एड में वैसा कुछ भी नहीं है एक्सेप्ट दो जो ब्लड थिनर्स है, अगर आपके घर पे हैं एस्प्रिन, वो आप तीन तीन सौ मिलीग्राम दे सकते हो, और जो अगर एक ही है तो वो भी चलेगी, अगर नहीं है तो दूसरी वाली भी दे सकते हो। और अगर जो नाइट्रेट है, जिसको ज़बान के नीचे रखने वाली टैबलेट है, वो आप दे सकते हो, लेकिन उसमें टाइम वेस्ट नहीं करना, इमीडिएटली पेशेंट को एज अर्ली एज पॉसिबल, क्योंकि आजकल का लेटेस्ट टेक्नोलॉजी है, आजकल डायरेक्टली उस ना, नाड़ी को ही खोल देते हैं कैथ लैब में, तो उसमें जितना आप टाइम घर पे वेस्ट करोगे उतनी हार्ट की पंपिंग कम हो जाएगी।